ਅੱਗ ਦੇ ਖੌਫਨਾਕ ਤਾਂਡਵ ਦੀਆਂ ਇਹ ਤਸਵੀਰਾਂ ਪੰਜਾਬ ਦੇ ਧੂਰੀ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਧੂਰੀ ਦੇ ਦੋਲਾ ਫਾਟਕ ਦੇ ਕੋਲ ਇੱਕ ਬਾਰਦਾਨੇ ਦੇ ਗੋਦਾਮ ਦੇ ਵਿੱਚ ਭਿਆਨਕ ਅੱਗ ਲੱਗ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਬਾਰਦਾਨੇ ਦੇ ਵਿੱਚ ਬੋਰੀਆਂ ਰੱਖੀਆਂ ਗਈਆਂ ਸਨ, ਜਿਨ੍ਹਾਂ ਨੂੰ ਅੱਗ ਲੱਗੀ ਹੈ ਤੇ ਜਿਸ ਦੇ ਚੱਲਦਿਆਂ ਮਾਲਕ ਦਾ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ। ਤਸਵੀਰਾਂ 'ਚ ਸਾਫ਼ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਅੱਗ ਦਾ ਤਾਂਡਵ ਹੋ ਰਿਹਾ ਹੈ ਤੇ ਲੋਕਾਂ ਦੇ ਵਿੱਚ ਭੱਜ ਦੌੜ ਮੱਚੀ ਹੋਈ ਹੈ। ਇਹ ਅੱਗ ਇੰਨੀ ਜ਼ਿਆਦਾ ਭਿਆਨਕ ਸੀ ਕਿ ਜਿਸ ਦੇ ਚੱਲਦਿਆਂ ਮਾਲਕ ਦਾ ਨੁਕਸਾਨ ਹੋਇਆ ਹੈ ਤੇ ਇਸ ਨੁਕਸਾਨ ਦੇ ਚੱਲਦਿਆਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ।
बोरी का गोदाम था, थैला।
ਕਿਵੇਂ ਲੱਗੀ ਅੱਗ, ਪਤਾ ਲੱਗਿਆ ਕੁਛ?
पता नहीं है सर, यहाँ तो बंद रहता है, गोदाम बंद करके रखे हैं।
नहीं, कैसे लगी?
लाइट से लगा है, लाइट की वजह से लगा होगा।
वैसे ट्रांसफार्मर से? लाइट की वजह से लगा?
हाँ जी,
अच्छा, कितना का नुकसान हो गया तुम्हारा?
करीब करीब 4-5 लाख का होगा, 4-5 लाख, 5 लाख के लिए।
इसमें क्या था?
इसमें थैला है सब, बोरी है थोड़ा सा।
कब से काम करते हो यहाँ?
हाँ जी, यहाँ हो गया 15 साल हो गया।
कब से काम करते हो यहाँ? क्या मांग क्या है आपकी प्रशासन से?
जो दिला दीजिए हमको, अब नुकसान हो गया।
आपकी जो कंपनी है, नाम क्या है इसका?
राम परवेश सर नाम से चल।
ਉੱਥੇ ਹੀ ਇਸ ਭਿਆਨਕ ਅੱਗ ਲੱਗਣ ਦੇ ਚੱਲਦਿਆਂ ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਖੇਤਾਂ ਵਿੱਚ ਖੜਿਆਂ ਨੂੰ ਪੜਾਕੇ ਦੀ ਆਵਾਜ਼ ਆਈ ਸੀ।
ਅਸੀਂ ਖੇਤ ਖੜੇ ਸੀ, ਪੜਾਕਾ ਪਿਆ ਸੀਗਾ ਜੀ। ਅਸੀਂ ਸੋਚ ਰਹੇ ਸੀ ਵੀ ਇਹ ਚੀਜ਼ਾਂ ਨਾਲ ਹੀ ਅੱਗ ਲੱਗਦੀ ਸੀ। ਅਸੀਂ ਆ ਕੇ ਦੇਖਿਆ, ਸੱਚੀ ਤੇ ਅੱਗ ਲੱਗੀ ਪਈ ਸੀ। 112 ਨੰਬਰ ਤੇ ਫੋਨ ਅਸੀਂ ਕਰਿਆ ਸੀਗਾ ਜੀ।
ਕਿੰਨੀ ਕੁ ਅੱਗ ਲੱਗੀ ਵੀ ਸੀਗੀ ਉਰੇ?
ਅੱਗ ਬਹੁਤ ਜ਼ਿਆਦਾ ਲੱਗੀ ਹੋਈ ਸੀ, ਭੰਬੂਕੇ ਨਿਕਲਦੇ ਸੀਗੇ ਜੀ।
ਕਿੰਨੇ ਕੁ ਟਾਈਮ 'ਚ ਫਾਇਰ ਬ੍ਰਿਗੇਡ ਪਹੁੰਚ ਗਈ ਸੀ ਉਰੇ?
ਪਹੁੰਚ 10 ਮਿੰਟ 'ਚ ਪਹੁੰਚ ਗਈ ਸੀ, 10 ਮਿੰਟ ਦੇ ਅੰਦਰ ਅੰਦਰ।
ਇਸ ਭਿਆਨਕ ਅਗਜਨੀ ਦੇ ਚੱਲਦਿਆਂ ਜਿੱਥੇ ਮਾਲਕ ਦਾ ਲੱਖਾਂ ਰੁਪਏ ਦਾ ਨੁਕਸਾਨ ਹੋਇਆ, ਤਾਂ ਉੱਥੇ ਹੀ ਮੌਕੇ ਦੇ ਉੱਪਰ ਇਸ ਘਟਨਾ ਦੀ ਸੂਚਨਾ ਮਿਲਣ ਦੇ ਉੱਪਰ ਫਾਇਰ ਬ੍ਰਿਗੇਡ ਪਹੁੰਚੀ ਤੇ ਉਹਨਾਂ ਦੇ ਵੱਲੋਂ ਅੱਗ ਦੇ ਉੱਪਰ ਕਾਬੂ ਪਾ ਲਿਆ ਗਿਆ।
ਇਹ ਤਾਂ 4-5 ਮਿੰਟਾਂ ਗੱਡੀ ਪਹੁੰਚ ਗਈ ਸੀ। ਸਾਨੂੰ ਇਹਨਾਂ ਦੇ ਜਿਹੜਾ ਕੰਮ ਕਰਦਾ ਮੁੰਡਾ ਮਿਥਨ, ਉਹਨੇ ਜਾਣਕਾਰੀ ਦਿੱਤੀ ਦਫ਼ਤਰ ਜਾ ਕੇ ਵੀ ਦੋਲਾ ਫਾਟਕਾਂ ਸਾਡੇ ਬੋਰੀਆਂ ਗੋਦਾਮ 'ਚ ਅੱਗ ਲੱਗੀ ਹੋਈ ਆ। ਅਸੀਂ ਨਾਲ ਦੀ ਨਾਲ ਫਾਇਰ ਟੈਂਡਰ ਤੇ ਨਾਲ ਉਹਦੇ ਫਾਇਰਮੈਨ ਲੈ ਕੇ ਉਰੇ ਮੌਕੇ ਤੇ ਪਹੁੰਚ ਗਏ ਤੇ ਆ ਕੇ ਦੇਖਿਆ ਅੱਗ ਕਾਫੀ ਸੀਗੀ ਤੇ ਅਸੀਂ ਆਪਣਾ ਕੰਮ ਸਟਾਰਟ ਕੀਤਾ ਤੇ ਅੱਗ ਤੇ ਕਾਬੂ ਪਾਇਆ।
ਨੁਕਸਾਨ
ਕਿੰਨੇ ਕੁ ਟਾਈਮ 'ਚ ਅੱਗ ਤੇ ਕਾਬੂ ਪਾਇਆ ਗਿਆ ਜੀ?
ਅੱਗੇ ਐਂ ਮੰਨ ਲਓ ਜੀ ਪਹਿਲਾਂ ਜ਼ਿਆਦਾ ਸੀਗੀ, ਕੋਲ 35 ਮਿੰਟ ਲਾ ਲਓ, 30-35 ਮਿੰਟ, ਅੱਧਾ ਘੰਟਾ ਦਾ ਮੰਨ ਲਓ ਵੀ ਲੱਗ ਗਿਆ ਸੀਗਾ। ਥੋੜ੍ਹੀ ਮਿਹਨਤ ਜ਼ਿਆਦਾ ਕਰਨੀ ਪਈ ਕਿਉਂਕਿ ਇਹਨਾਂ ਦਾ ਥੋੜ੍ਹੇ ਮੁਲਾਜ਼ਮ ਵੀ ਨਾਲ ਲਾ ਕੇ ਬੋਰੀਆਂ ਪੱਟੀਆਂ, ਤਾਂ ਕਰਕੇ ਥੋੜ੍ਹਾ ਛੇਤੀ ਹੋ ਗਿਆ।
ਨੁਕਸਾਨ ਕਿੰਨਾ ਕੁ ਹੋਇਆ ਲੱਗਦਾ ਜੀ?
ਨੁਕਸਾਨ ਤਾਂ ਇਹ ਬੋਰੀਆਂ ਹਿਸਾਬ ਨਾਲ ਆ ਜਿਹਨਾਂ ਦੇ ਵਿੱਚ ਕਿੰਨੇ ਇਹਨਾਂ ਨੇ ਲੈਂਥਾਂ ਲਾਈਆਂ ਹੋਈਆਂ ਸੀਗੀਆਂ, ਉਸ ਹਿਸਾਬ ਨਾਲ ਇਹ ਤਾਂ ਮਾਲਕ ਦੱਸ ਸਕਦੇ ਵੀ ਨੁਕਸਾਨ ਕਿੰਨਾ ਸੀਗਾ।
ਹੁਣ ਅੱਗ ਤੇ ਕਾਬੂ ਪਾ ਲਿਆ?
ਹਾਂਜੀ, ਅੱਗ ਪ੍ਰੋਪਰ ਅੱਗ ਤੇ ਕਾਬੂ ਪਾ ਲਿਆ ਤੇ ਬੋਰੀਆਂ ਜਿਹੜੀਆਂ ਸੜੀਆਂ ਹੋਈਆਂ ਸੀਗੀਆਂ ਤੇ ਉਹਨਾਂ ਦੇ ਬੰਦੇ ਸਾਈਡ ਤੇ ਕਰ ਰਹੇ ਨੇ ਤੇ ਮੌਕੇ ਤੇ ਅਸੀਂ ਮੌਜੂਦ ਹਾਂ, ਜੇ ਕੋਈ ਵੀ ਗੱਲਬਾਤ ਹੁੰਦੀ ਹੈ।
ਦੱਸਦੇ ਕਿ ਅੱਗ ਲੱਗਣ ਦੀ ਇਸ ਘਟਨਾ ਦੇ ਵਿੱਚ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ, ਜਦਕਿ ਅੱਗ ਦੀ ਲਪੇਟ ਦੇ ਵਿੱਚ ਦੁਕਾਨ ਦੇ ਅੰਦਰ ਖੜਾ ਇੱਕ ਮੋਟਰਸਾਈਕਲ ਵੀ ਸੜ ਕੇ ਸੁਆਹ ਹੋ ਗਿਆ। Jagbani ਟੀਵੀ ਦੇ ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।